ਇਸ ਤਰ੍ਹਾਂ ਝੋਨੇ ਦੀ ਬਿਜਾਈ ਕਰਕੇ ਕਿਸਾਨਾਂ ਨੂੰ ਮਿਲਣ ਲੱਗੇ ਵਾਧੂ ਪੈਸੇ। ਇਸ ਤਰੀਕੇ ਝੋਨੇ ਦੀ ਬਿਜਾਈ ਕਰਕੇ ਤੁਸੀਂ ਵੀ ਲੈ ਸਕਦੇ ਹੋ ਇਸ ਸਕੀਮ ਦਾ ਫਾਇਦਾ। ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਤਾਂ ਹਾੜੀ ਦੀ ਫਸਲ ਕਣਕ ਦੀ ਵਾਢੀ ਹੋ ਚੁੱਕੀ ਹੈ ਤੇ ਉਸ ਤੋਂ ਤੁਰੰਤ ਬਾਅਦ ਜਿਹੜੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਵੱਡੇ ਪੱਧਰ ਤੇ ਸਾਉਣੀ ਦੀ ਫਸਲ ਜਾਣੀ ਕਿ ਝੋਨੇ ਦੀ ਬਿਜਾਈ ਹੋਣੀ ਆ। ਤੇ ਜਦੋਂ ਝੋਨੇ ਦੀ ਬਿਜਾਈ ਹੁੰਦੀ ਆ ਤਾਂ ਜਿਹੜਾ ਹਜ਼ਾਰਾਂ ਨਹੀਂ ਕਰੋੜਾਂ ਲੀਟਰ ਜਿਹੜਾ ਕਿਊਸਿਕ ਪਾਣੀ ਆ ਧਰਤੀ ਦੇ ਹੇਠੋਂ ਕੱਢਿਆ ਜਾਂਦਾ। ਤਾਂ ਜਦੋਂ ਇਹ ਪਾਣੀ ਕੱਢਿਆ ਜਾਂਦਾ, ਝੋਨੇ ਦਾ ਸੀਜ਼ਨ ਚੱਲਦਾ ਤੇ ਨਾਲ ਦੀ ਨਾਲ ਬੁੱਧੀਜੀਵੀ ਜਾਂ ਫਿਰ ਖਾਸ ਤੌਰ ਤੇ ਗੱਲ ਇੱਥੇ ਕਹਿਣੀ ਵਾਜਬ ਬਣ ਜਾਂਦੀ ਹੈ, ਜਿਹੜੇ ਲੋਕ ਖੇਤੀ ਦੇ ਨਾਲ ਸਿੱਧੇ ਤੌਰ ਤੇ ਤਾਲੁਕਾਤ ਨਹੀਂ ਰੱਖਦੇ ਤਾਂ ਉਹ ਸਵਾਲ ਖੜੇ ਕਰ ਦਿੰਦੇ ਨੇ ਕਿ ਜਿਹੜਾ ਧਰਤੀ ਹੇਠੋਂ ਪਾਣੀ ਕੱਢ ਕੱਢ ਕੇ ਝੋਨੇ ਦੀ ਬਿਜਾਈ ਕਰਕੇ ਜਿਹੜਾ ਕਿਸਾਨਾਂ ਦੇ ਵੱਲੋਂ ਧਰਤੀ ਦੇ ਵਿੱਚ ਪਾਣੀ ਦਾ ਪੱਧਰ ਆ ਉਹ ਲਗਾਤਾਰ ਹੇਠਾਂ ਜਿਹੜਾ ਧੱਕਿਆ ਜਾ ਰਿਹਾ। ਤੇ ਇਸੇ ਦੇ ਚੱਲਦੇ ਲਗਾਤਾਰ ਫਿਰ ਕਿਸਾਨ ਸਰਕਾਰ ਨੂੰ ਕਹਿੰਦੇ ਨੇ ਕਿ ਸਾਨੂੰ ਬਦਲ ਦਿੱਤਾ ਜਾਵੇ ਜਾਂ ਫਿਰ ਝੋਨੇ ਦੀ ਬਿਜਾਈ ਦਾ ਕੋਈ ਹੋਰ ਹੱਲ ਦਿੱਤਾ ਜਾਵੇ। ਤੇ ਲੰਬੀਆਂ ਪਿਛਲੀਆਂ ਸਰਕਾਰਾਂ ਲੰਘ ਗਈਆਂ, ਇਹ ਸਰਕਾਰ ਚੱਲ ਰਹੀ ਹੈ ਤੇ ਫਿਰ ਲਗਾਤਾਰ ਉਧਰਲੇ ਪਾਸੇ ਜਿਹੜੇ ਕੋਈ ਯੂਨੀਵਰਸਿਟੀਆਂ ਨੇ, ਖੇਤੀਬਾੜੀ ਯੂਨੀਵਰਸਿਟੀਆਂ, ਉਹਨਾਂ ਦੇ ਵੱਲੋਂ ਲਗਾਤਾਰ ਮਾਹਰਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਇੱਕ ਨਵਾਂ ਤਰੀਕਾ ਲਿਆਂਦਾ ਜਾਂਦਾ ਕਿ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਨੂੰ ਇੱਕ ਨਵਾਂ ਨਾਮ ਦਿੱਤਾ ਜਾਂਦਾ, DSR, direct seeding of rice ਦਾ ਨਾਮ ਦਿੱਤਾ ਜਾਂਦਾ। ਮਸ਼ੀਨਰੀ ਦੀ ਜਿਹੜੀ ਕਾਢ ਆ ਉਹ ਵੱਖ-ਵੱਖ ਯੂਨੀਵਰਸਿਟੀਆਂ ਦੇ ਵੱਲੋਂ, ਖੇਤੀ ਮਾਹਰਾਂ ਦੇ ਵੱਲੋਂ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਝੋਨੇ ਦੀ ਸਿੱਧੀ ਬਿਜਾਈ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਸਰਕਾਰਾਂ ਦੇ ਵੱਲੋਂ ਜਿਹੜਾ ਕੰਪਨਸੇਸ਼ਨ ਵੀ ਦਿੱਤਾ ਜਾਂਦਾ, ਇੱਕ ਤਰੀਕੇ ਦਾ ਮੁਆਵਜ਼ਾ ਵੀ ਕਹਿ ਸਕਦੇ ਹਾਂ ਕਿ ਉਹ ਵੀ ਦਿੱਤਾ ਜਾਂਦਾ ਕਿ ਜੇਕਰ ਤੁਸੀਂ ਝੋਨੇ ਦੀ ਸਿੱਧੀ ਬਿਜਾਈ ਕਰੋਗੇ। ਇਹ ਸਿੱਧੀ ਬਿਜਾਈ ਜਿਹੜੀ ਸੁੱਕੀ ਮਿੱਟੀ ਦੇ ਵਿੱਚ ਹੁੰਦੀ ਹੈ, ਇਸ ਦੇ ਵਿੱਚ ਪਾਣੀ ਜਿਹੜਾ ਵੱਡੇ ਪੱਧਰ ਤੇ ਨਹੀਂ ਛੱਡਣਾ ਪੈਂਦਾ, ਜਿਸ ਵਿੱਚ ਕਿ ਜਿਸ ਤਰੀਕੇ ਜਿਹੜਾ ਹਲਕੀ ਗਿੱਲ ਦੇ ਵਿੱਚ ਜਿਹੜਾ ਹਲਕੀ ਨਮੀ ਜਦੋਂ ਖੇਤ ਦੇ ਵਿੱਚ ਹੁੰਦੀ ਹੈ, ਜਿਸ ਤਰੀਕੇ ਕਣਕ ਦੀ ਬਿਜਾਈ ਕੀਤੀ ਜਾਂਦੀ ਹੈ ਉਸ ਤਰੀਕੇ ਝੋਨੇ ਦੀ ਬਿਜਾਈ ਹੁੰਦੀ ਹੈ। ਤੇ ਫਿਰ ਜਿਹੜਾ ਸਮੇਂ-ਸਮੇਂ ਤੇ ਜਿਹੜਾ ਗੈਪ ਪਾ ਕੇ ਜਿਹੜਾ ਪਾਣੀ ਆ ਉਹ ਝੋਨੇ ਨੂੰ ਲੱਗਦਾ ਰਹਿੰਦਾ। ਤੇ ਸਰਕਾਰ ਬਾਰ-ਬਾਰ ਇਸ ਗੱਲ ਨੂੰ ਜਿਹੜਾ ਇਸ ਸਕੀਮ ਨੂੰ ਜਿਹੜਾ ਕਿਸਾਨਾਂ ਨੂੰ ਅਪਣਾਉਣ ਨੂੰ ਲੈ ਕੇ ਜਿਹੜਾ ਇੱਥੋਂ ਤੱਕ ਕਿ ਪ੍ਰਚਾਰ ਵੀ ਕਰ ਰਹੀ ਆ, ਬਾਰ-ਬਾਰ ਇਹ ਵੀ ਕਰ ਰਹੀ ਆ, ਪਰ ਨਾਲ ਦੀ ਨਾਲ ਕਿਸਾਨਾਂ ਨੂੰ ਇੱਕ ਕਹਿ ਦਈਏ ਕਿ ਬੋਨਸ ਦੇ ਤਰੀਕੇ 1500 ਰੁਪਏ ਦਿੱਤਾ ਜਾ ਰਿਹਾ ਕਿ ਜੇਕਰ ਤੁਸੀਂ ਝੋਨੇ ਦੀ ਸਿੱਧੀ ਬਿਜਾਈ ਕਰੋਗੇ ਤਾਂ ਤੁਹਾਨੂੰ 1500 ਰੁਪਏ ਐਕਸਟਰਾ ਦਿੱਤੇ ਜਾਣਗੇ। ਕਿਉਂਕਿ ਸਰਕਾਰ ਦਾ ਇਹ ਕਹਿਣਾ ਕਿ ਜਦੋਂ ਇਸ ਤਰੀਕੇ ਬੋਨਸ ਦਿੰਦੇ ਆ ਤਾਂ ਫਿਰ ਕਿਸਾਨ ਉਤਸ਼ਾਹਿਤ ਹੋਣਗੇ ਤੇ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ, ਡਾਇਰੈਕਟ ਸੀਡਿੰਗ ਆਫ ਰਾਈਸ, ਜਿਸ ਨੂੰ DSR ਦਾ ਨਾਮ ਦਿੱਤਾ ਗਿਆ, ਉਹ ਕੀਤੀ ਜਾਵੇਗੀ। ਤੇ ਅੱਜ ਜਿਹੜਾ 15 ਮਈ ਦਾ ਦਿਨ ਆ, ਅੱਜ ਤੋਂ ਜਿਹੜੀ ਪੰਜਾਬ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਹੈ ਜਿਹੜੀ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਲਾਂਕਿ ਜਿਹੜਾ ਇਹ ਸ਼ੁਰੂਆਤ ਉਸ ਦੀ ਨਹੀਂ ਹੈਗੀ ਜਿਹੜੀ ਕੱਦੂ ਕਰਕੇ ਝੋਨੇ ਦੀ ਬਿਜਾਈ ਹੁੰਦੀ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਿਹੜੀ ਕੱਦੂ ਕਰਕੇ ਜਿਹੜਾ ਖੁੱਲਾ ਪਾਣੀ ਛੱਡ ਕੇ ਝੋਨੇ ਦੀ ਬਿਜਾਈ ਕੀਤੀ ਜਾਂਦੀ ਹੈ, ਉਸ ਦੀ ਜਿਹੜੀ ਮਿਤੀ ਰੱਖੀ ਗਈ ਆ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ 10 ਜੂਨ ਉਸ ਦੀ ਰੱਖੀ ਗਈ ਹੈ, ਪਰ ਕੁਝ ਅਜਿਹੇ ਇਲਾਕੇ ਨੇ ਜਿਹੜੇ ਸੇਮ ਦੇ ਇਲਾਕੇ ਨੇ, ਦਰਿਆਈ ਇਲਾਕੇ ਨੇ, ਉਹਨਾਂ ਦੇ ਵਿੱਚ ਇਹ ਤਰੀਕ 1 ਜੂਨ ਦੀ ਰੱਖੀ ਗਈ ਹੈ, ਕੁਝ ਇਲਾਕਿਆਂ ਦੇ ਵਿੱਚ 5 ਜੂਨ ਦੀ। ਜਾਣੀ ਕਿ ਜੇਕਰ ਕਿਸੇ ਨੇ ਕੱਦੂ ਕਰਕੇ ਜਾਂ ਫਿਰ ਖੜੇ ਪਾਣੀ ਦੇ ਵਿੱਚ ਝੋਨਾ ਬੀਜਣਾ, ਉਸ ਦੇ ਲਈ ਤਾਂ ਉਹੀ ਤਰੀਕਾਂ ਨੇ, 1 ਜੂਨ, ਕਈ ਜ਼ਿਲ੍ਹਿਆਂ ਦੇ ਲਈ 5 ਜੂਨ, ਕਈਆਂ ਦੇ ਲਈ 10 ਜੂਨ ਤੇ। ਪਰ ਜੇਕਰ ਤੁਸੀਂ ਝੋਨੇ ਦੀ ਸਿੱਧੀ ਬਿਜਾਈ ਕਰਨੀ ਆ ਤਾਂ ਤੁਹਾਡੇ ਲਈ ਅੱਜ ਇਹ ਸਕੀਮ ਆ ਜਿਹੜੀ ਜਾਂ ਇਸ ਤਰੀਕ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਆ ਕਿ ਅੱਜ 15 ਮਈ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਲਾਂਕਿ ਬਹੁਤ ਇਲਾਕਿਆਂ ਦੇ ਵਿੱਚ ਖੁਦ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਰ ਜਾ ਕੇ ਕਿਸਾਨਾਂ ਨੂੰ ਇਸ ਬਾਰੇ ਜਾਣਕਾਰੀ ਤੱਕ ਦਿੰਦੇ ਨੇ ਤੇ ਇਸ ਤੋਂ ਬਾਅਦ ਖੁਦ ਜਿਹੜੀਆਂ ਸਬਸਿਡੀਆਂ ਤੇ ਮਸ਼ੀਨਰੀ ਦਿੱਤੀ ਜਾਂਦੀ ਹੈ ਕਿ ਇਸ ਮਸ਼ੀਨਰੀ ਦੀ ਵਰਤੋਂ ਕਰਕੇ ਜਿਹੜੀ ਤੁਸੀਂ ਝੋਨੇ ਦੀ ਸਿੱਧੀ ਬਿਜਾਈ ਕਰ ਸਕਦੇ ਹੋ, ਕਿਉਂਕਿ ਇਸ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਧਰਤੀ ਹੇਠਲੇ ਪਾਣੀ ਦਾ ਜਿਹੜਾ ਪੱਧਰ ਆ ਲਗਾਤਾਰ ਹੇਠਾਂ ਡਿੱਗਦਾ ਜਾ ਰਿਹਾ, ਧੱਕਿਆ ਜਾ ਰਿਹਾ, ਉਸ ਨੂੰ ਜਿਹੜਾ ਕੰਟਰੋਲ ਕੀਤਾ ਜਾਂਦਾ, ਕਿਉਂਕਿ ਸਮਾਂ ਪਾ ਕੇ ਜਿਹੜਾ ਵੱਖ-ਵੱਖ ਟਾਈਮਾਂ ਤੇ ਇਸ ਤਰੀਕੇ ਝੋਨੇ ਨੂੰ ਪਾਣੀ ਲੱਗਦਾ, ਜਿਸ ਕਰਕੇ ਵੱਡੇ ਪੱਧਰ ਤੇ ਪਾਣੀ ਦਾ ਬਚਾਅ ਹੁੰਦਾ। ਪਰ ਦੇਖਣਾ ਇਹ ਹੋਵੇਗਾ, ਕਿਸਾਨ ਦੱਸਣਗੇ, ਪੰਜਾਬ ਦੇ ਸਰਵੇ ਕਰਕੇ ਪਤਾ ਲੱਗੇਗਾ ਕਿ ਇਹ ਬਿਜਾਈ ਜਿਹੜੀ ਕਿੰਨੀ ਕੁ ਕਾਮਯਾਬ ਹੁੰਦੀ ਹੈ, ਜਾਂ ਫਿਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੱਸੇਗੀ, ਖੇਤੀਬਾੜੀ ਡਿਪਾਰਟਮੈਂਟ ਦੱਸੇਗਾ। ਪਰ ਇਸ ਬਿਜਾਈ ਦੀ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ। ਕਿਸਾਨਾਂ ਨੂੰ 1500 ਰੁਪਏ ਇੱਕ ਤਰੀਕੇ ਨਾਲ ਬੋਨਸ ਦਿੱਤਾ ਜਾਂਦਾ ਉਤਸ਼ਾਹਿਤ ਕਰਨ ਦੇ ਲਈ ਕਿ ਜੇਕਰ ਇਸ ਤਰੀਕੇ ਤੁਸੀਂ ਝੋਨੇ ਦੀ ਬਿਜਾਈ ਕਰੋਗੇ ਤਾਂ ਤੁਹਾਨੂੰ 1500 ਰੁਪਏ ਜਿਹੜਾ ਪਰ ਏਕੜ ਐਕਸਟਰਾ ਦਿੱਤੇ ਜਾਣਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਸਾਲ ਕਿੰਨੇ ਕੁ ਲੋਕ ਜਿਹੜੀ DSR scheme ਨੂੰ ਅਪਣਾਉਂਦੇ ਨੇ, ਕਿੰਨੇ ਕੁ ਲੋਕ ਨੇ ਜਿਹੜੇ ਪਾਣੀ ਛੱਡ ਕੇ ਜਿਹੜਾ ਖੁੱਲਾ ਪਾਣੀ ਵਰਤ ਕੇ ਝੋਨੇ ਦੀ ਬਿਜਾਈ ਕਰਦੇ ਨੇ।